ਪੰਜਾਬੀਓ, ਅੱਜ ਤੁਹਾਡੇ ਨਾਲ ਗੱਲ ਕਰਨੀ ਹੈ, ਜਿਹੜੇ ਤੁਸਾਂ ਬੜੀ ਹਿੰਮਤ ਕਰਕੇ 14 ਤਰੀਕ ਨੂੰ ਮੀਂਹ ਦੇ ਬਾਵਜੂਦ ਵੱਡੇ ਧਰਨੇ ਲਾਏ ਸੀ ਚੀਫ ਦਫ਼ਤਰਾਂ ਤੇ, ਐਕਸੀਅਨ ਦਫ਼ਤਰਾਂ ਤੇ, ਐਸਈ ਦਫ਼ਤਰਾਂ ਤੇ, ਉਹਨਾਂ ਦੀ ਸੀਐਮਡੀ ਪਾਵਰਕਾਮ ਪਟਿਆਲਾ ਦੇ ਨਾਲ ਜਿਹੜੀ ਮੀਟਿੰਗ ਲੱਗੀ ਸੀ 18 ਦੀ, ਉਸ 18 ਦੀ ਮੀਟਿੰਗ ਦੇ ਵਿੱਚ ਚੇਅਰਮੈਨ ਪਾਵਰਕਾਮ ਅਜੋਏ ਕੁਮਾਰ ਸਿਨਹਾ ਜੀ ਔਰ ਨਾਲ ਉਹਨਾਂ ਦੀ ਜਿਹੜੀ ਮੈਨੇਜਮੈਂਟ ਬੈਠੀ ਔਰ ਜਿਹੜਾ ਮੰਗ ਪੱਤਰ ਸੀ ਉਹਦੇ ਤੇ ਬੜੀ ਬੇਬਾਕੀ ਨਾਲ ਖੁੱਲ੍ਹ ਕੇ 2-2.5 ਘੰਟੇ ਗੱਲਬਾਤ ਹੋਈ। ਉਹਦੇ ਵਿੱਚੋਂ ਜੋ ਹੁਣ ਤੱਕ ਉਹਨਾਂ ਨੇ ਦੱਸਿਆ, ਜੋ ਤੁਹਾਡੇ ਧਰਨੇ ਦੇ ਵਿੱਚ ਨਿਕਲਿਆ ਤੁਹਾਡੇ ਨਾਲ ਸਾਂਝਾ ਕਰਨਾ ਤੇ ਜੋ ਅੱਗੇ ਆਉਣ ਵਾਲਾ ਸਮਾਂ ਵਾ ਉਹ ਤੁਹਾਡੇ ਨਾਲ ਸਾਂਝਾ ਕਰਨਾ ਵਾ। ਇਹਨੂੰ ਅੱਗੇ ਸ਼ੇਅਰ ਕਰ ਲਿਓ ਜੇ। ਜਦੋਂ 2003 ਐਕਟ ਦੀ ਗੱਲ ਕੀਤੀ, ਉਹਦੇ ਤੇ ਉਹ ਬੋਲੇ ਵੀ ਠੀਕ ਵਾ ਤੁਹਾਡੀਆਂ ਗੱਲਾਂ ਏ ਵੀ 2003 ਐਕਟ ਨਾਲ ਦੋ ਵਰਗਾਂ ਦੇ ਵਿੱਚ ਵੰਡਿਆ ਗਿਆ ਏ, ਇਹਦੇ ਦੋ ਹਿੱਸੇ ਹੋ ਗਏ, ਪਰ ਅਜੇ ਇਹਦਾ ਨਿੱਜੀਕਰਨ ਕਰਨ ਦੀ ਕੋਈ ਸਲਾਹ ਨਹੀਂ ਗੀ। ਉਹ ਨਿੱਜੀਕਰਨ ਵਾਲੇ ਬੰਨੇ ਕੋਈ ਨਹੀਂ ਜਾ ਰਿਹਾ, ਕਿਉਂਕਿ ਅਸੀਂ 5400 ਮੁਲਾਜ਼ਮ ਪਿਛਲੇ ਸਾਲ ਭਰਤੀ ਕੀਤਾ ਸੀ ਤੇ 6000 ਹੁਣ ਕਰ ਰਹੇ ਹਾਂ। 456 ਕਿਤੇ ਥੋੜ੍ਹੇ ਦਿਨਾਂ ਦੇ ਵਿੱਚ ਜੇਈ ਜਿਹੜੇ ਆ ਉਹ ਤੁਹਾਨੂੰ ਮਿਲਣਗੇ, ਇਹਨਾਂ ਦੀ ਨਵੀਂ ਭਰਤੀ ਹੋ ਰਹੀ ਆ। ਔਰ ਜਿਹੜਾ ਇਹਨੂੰ ਪਾਵਰਕਾਮ ਨੂੰ ਇਹਦਾ ਨਵੀਨੀਕਰਨ ਕਰਨ ਵਾਸਤੇ ਆ ਉਹ 4000 ਕਰੋੜ ਰੁਪਈਆ ਜਿਹੜਾ ਰੱਖਿਆ ਗਿਆ, ਜਿਹਦੇ 2200 ਦੇ ਟੈਂਡਰ ਹੋ ਚੁੱਕੇ ਆ ਤੇ ਆਹ 9ਵੇਂ ਮਹੀਨੇ ਦੇ ਵਿੱਚ ਸ਼ੁਰੂਆਤ ਕਰ ਦਿਆਂਗੇ। ਮਤਲਬ ਨਵੀਆਂ ਲਾਈਨਾਂ ਜਿਹੜੀਆਂ ਹੋਣ ਵਾਲੀਆਂ ਵਾ, ਜਾਂ ਜਿਹੜੇ ਗ੍ਰਿਡ ਓਵਰਲੋਡ ਨੇ, ਜਾਂ ਜਿਹੜੇ ਟਰਾਂਸਫਾਰਮਰ ਓਵਰਲੋਡ ਨੇ, ਜਾਂ ਜਿਹੜੀਆਂ ਪੁਰਾਣੀਆਂ ਟੁੱਟੀਆਂ ਫੁੱਟੀਆਂ ਲਾਈਨਾਂ ਵਾ, ਇਹਨਾਂ ਸਾਰਿਆਂ ਦਾ ਜਿਹੜਾ ਉਹ ਨਵੀਨੀਕਰਨ ਹੋਊਗਾ। ਇਹਦੇ ਨਾਲ ਭਰਤੀ ਨੂੰ ਅੱਗੇ ਉਹਨਾਂ ਨੇ ਹੋਰ ਵਧਾਉਣ ਦੀ ਵੀ ਅਗਲਿਆਂ ਸਾਲਾਂ ਦੇ ਵਿੱਚ 10,000 ਦੀ ਭਰਤੀ ਵੀ ਦਿਸੂਗੀ। ਔਰ ਜਿਹੜੇ ਚਿੱਪ ਵਾਲੇ ਮੀਟਰ ਆ, ਇਹਨਾਂ ਤੇ ਜਦੋਂ ਗੱਲਬਾਤ ਕੀਤੀ, ਇਹਦੇ ਤੇ ਉਹਨਾਂ ਨੇ ਕਿਹਾ ਵੀ ਅਸੀਂ ਇਹ ਸਰਕਾਰ ਨੂੰ ਲਿਖ ਕੇ ਭੇਜਦੇ ਹਾਂ ਵੀ ਇਹਨਾਂ ਤੇ ਪੁਨਰ ਵਿਚਾਰ ਕੀਤਾ ਜਾਵੇ ਵੀ ਜਦੋਂ ਇਹਦੇ ਨਿੱਜੀਕਰਨ ਨਹੀਂ ਕਰਨਾ ਤੇ ਫੇਰ ਭਈ ਇਹ ਚਿੱਪ ਵਾਲੇ ਮੀਟਰ ਜਿਹੜੇ ਆ ਉਹ ਚਿੱਪ ਨਾ ਪਾਈ ਜਾਵੇ। ਜਦੋਂ ਕਿ ਚਿੱਪ ਵਾਲੇ ਮੀਟਰ ਇਹ ਚਾਈਨਾ ਤੋਂ ਖਰੀਦਿਆ ਹੋਇਆ ਮਾਲ ਆ ਤੇ ਫੇਰ ਗਾੜੀ ਅੱਗੇ ਮੇਡ ਇਨ ਭਾਰਤ ਦੀਆਂ ਮੋਹਰਾਂ ਲੱਗੀਆਂ ਵਾ। ਹੁਣ ਚਾਈਨਾ ਜਿਹੜਾ ਵਾ ਉਹਨੂੰ ਇਹ ਨਾਲ ਦੀ ਨਾਲ ਤਾਂ ਦੁਸ਼ਮਣ ਦੇਸ਼ ਗਰਦਾਨਦੇ ਆ ਵੀ ਸਾਡਾ ਦੁਸ਼ਮਣ ਦੇਸ਼ ਆ। ਹੁਣ ਉਹਨੇ ਜੇ ਕਿਤੇ ਇਹਨਾਂ ਦੇ ਉੱਤੇ ਕੰਮ ਕਰ ਰਿਹਾ ਕੀਤਾ ਹੋਇਆ ਤੇ ਇਹਨਾਂ ਨੂੰ ਸਾਰਾ ਕੁਝ ਹੈਕ ਕਰਕੇ ਇੱਕੇ ਵਾਰ ਵੀ ਸਾਰਾ ਕੁਝ ਬਲੌਕ ਦੇ ਵਿੱਚ ਪਾ ਸਕਦੇ ਆ। ਮਤਲਬ ਇਹ ਸੋਚਣ ਵਾਲੀਆਂ ਗੱਲਾਂ ਵਾ। ਇਹਦੇ ਤੇ ਹੁਣ ਆਪਾਂ ਨੂੰ ਵਿਚਾਰ ਕਰਨ ਦੀ ਲੋੜ ਵਾ ਏ ਵੀ ਆਪਾਂ ਵਿਚਾਰ ਕਰੀਏ ਤਗੜੇ ਹੋ ਕੇ ਵੀ ਜਿਹੜਾ 4000 ਕਰੋੜ ਦਾ ਤੇ ਖਰਚਾ ਦੱਸ ਰਹੇ ਆ ਕਰਕੇ ਇਹਦਾ ਨਵੀਨੀਕਰਨ ਕਰਨਾ ਵਾ, ਸਾਨੂੰ ਤੇ ਵੀ ਇਹਦੇ ਵਿੱਚੋਂ ਬੋ ਆਉਂਦੀ ਜੀ ਵੀ ਇਹ ਨਿੱਜੀਕਰਨ ਵਾਲੇ ਬੰਨੇ ਵਧ ਰਿਹਾ ਵਾ। ਇਹ ਕੰਪਨੀਆਂ ਨੂੰ ਵਧੀਆ ਤਰੀਕੇ ਨਾਲ ਇਹਨੂੰ ਇਹਦੇ ਮੇਨਟੇਨੈਂਸ ਕਰਕੇ, ਵਧੀਆ ਤਰੀਕੇ ਦੀਆਂ ਲਾਈਨਾਂ, ਵਧੀਆ ਤਰੀਕੇ ਦੇ ਗ੍ਰਿਡ ਬਣਾ ਕੇ, ਵਧੀਆ ਤਰੀਕੇ ਦੇ ਟਰਾਂਸਫਾਰਮਰ ਬਣਾ ਕੇ ਸਾਰਾ ਕੁਝ ਲੁੱਟਣ ਵਾਸਤੇ ਦੇਣਾ ਵਾ। ਇਹਦੇ ਤੇ ਪੰਜਾਬੀਓ ਬਹੁਤ ਵੱਡੀ ਲੜਾਈ ਦੀ ਲੋੜ ਜੇ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਲੜਾਈ ਨੇ ਹੋਰ ਵਧਣਾ ਵਾ। ਜਿਹੜੀ ਗੱਲ ਆਪਣੀਆਂ ਲੰਘਦੀਆਂ ਉੱਤੋਂ ਦੀ ਲਾਈਨਾਂ ਵਾ ਜਾਂ ਕਿਸੇ ਦੇ ਘਰਾਂ ਦੇ ਵਿੱਚ ਜੋੜੇ ਲੱਗੇ ਆ ਜਾਂ ਨਵੇਂ ਘਰ ਜਾਂ ਪੁਰਾਣੇ ਘਰ ਹਾਈ ਵੋਲਟੇਜ ਤਾਰਾਂ ਲੰਘਦੀਆਂ, ਉੱਤੇ ਸਰਕਾਰੀ ਬਿਲਡਿੰਗਾਂ ਦੇ ਜੇ ਗੱਲ ਕਰ ਰਹੇ ਆ, ਪਰ ਪ੍ਰਾਈਵੇਟ ਬਾਰੇ ਕਹਿੰਦੇ ਵੀ ਅਸੀਂ ਸਰਕਾਰ ਕੋਲੇ ਗੱਲ ਰੱਖਦੇ ਆ, ਜਿਹੜੇ ਪ੍ਰਾਈਵੇਟ ਘਰ ਵਾ ਜਾਂ ਪ੍ਰਾਈਵੇਟ ਬਿਲਡਿੰਗਾਂ ਵਾ, ਸਕੂਲ ਵਗੈਰਾ ਵਾ, ਉਹਨਾਂ ਦੇ ਉੱਤੋਂ ਦੀ ਹਾਈ ਵੋਲਟੇਜ ਤਾਰਾਂ ਜਿਹੜੀਆਂ ਇਹ ਕਿਵੇਂ ਲਾਹੀਆਂ ਜਾਣ, ਇਹਦੇ ਨਾਲ ਹਾਦਸੇ ਬਹੁਤ ਵਾਪਰਦੇ ਆ। ਜਿਹੜੇ ਕਨੈਕਸ਼ਨਾਂ ਦੀ ਆਪਾਂ ਗੱਲ ਰੱਖੀ ਆ ਵੀ ਕਨੈਕਸ਼ਨ ਜਿਹੜੇ ਆ ਉਹ ਬਜ਼ੁਰਗ ਜਿਹੜੇ ਮਰ ਚੁੱਕੇ ਆ ਉਹਨਾਂ ਦੇ ਪਰਿਵਾਰਾਂ ਦੇ ਨਾਂ ਹੋ ਜਾਣ, ਉਹ ਤੇ ਉਹ ਕਹਿੰਦੇ ਵੀ ਭਾਵੇਂ ਇੱਕ ਜੀ ਆ, ਭਾਵੇਂ ਦੋ ਜੀ ਆ, ਭਾਵੇਂ ਤਿੰਨ ਜੀ ਆ, ਉਹਦੇ ਤੇ ਲੈ ਆਓ ਤੇ ਅਸੀਂ ਤਿੰਨ ਜੀ ਵੀ ਉਹਦੇ ਕਨੈਕਸ਼ਨ ਦੇ ਭਾਈਵਾਲ ਬਣ ਸਕਦੇ ਆ। ਔਰ ਜਿਹੜੇ ਆ ਆਪਾਂ ਲਿਖਿਆ ਸੀ ਇਹਦੇ ਵਿੱਚ ਵੀ ਸਾਡਾ ਦਫ਼ਤਰੀ ਰਿਕਾਰਡ ਸਾਰਾ ਖਰਾਬ ਹੋ ਰਿਹਾ ਵਾ, ਜਿਹੜੀਆਂ ਇਮਾਰਤਾਂ ਉਹ ਬੜੀਆਂ ਖਸਤਾ ਹਾਲਤ ਦੇ ਵਿੱਚ ਆ, ਉਹਨਾਂ ਤੇ ਉਹ ਕਹਿੰਦੇ ਆ ਵੀ ਜਿਹੜਾ 4000 ਕਰੋੜ ਰੁਪਇਆ ਉਹਦੇ ਵਿੱਚੋਂ ਅਸੀਂ ਵਰਤ ਕੇ ਪੈਸੇ ਤੇ ਇਹਨਾਂ ਇਮਾਰਤਾਂ ਨੂੰ ਵੀ ਬਚਾਵਾਂਗੇ। ਸੋ ਇਹਦੇ ਤੇ ਸਾਰਾ ਕੁਝ ਬਚਣਾ ਤਦ ਜੇ ਬਿਜਲੀ ਮੁਲਾਜ਼ਮਾਂ ਦੀਆਂ ਸਾਰੀਆਂ ਜਥੇਬੰਦੀਆਂ, ਹਰੇਕ ਵਰਗ ਜਿਹੜਾ ਬੱਤੀ ਵਰਤਦਾ ਵਾ ਪੰਜਾਬ ਦਾ, ਦੇਸ਼ ਦਾ, ਉਹ ਲੜਾਈ ਦੇ ਮੈਦਾਨ ਦੇ ਵਿੱਚ ਆਊ ਤੇ ਫਿਰ ਆਪਾਂ ਬਚ ਸਕਦੇ ਜੇ। ਸੋ ਉਦਣ ਦੀ ਤੁਹਾਡੀ ਜਿਹੜੀ ਲੜਾਈ ਸੀ 14 ਤਰੀਕ ਤੋਂ ਪਹਿਲਾਂ ਜਿਹੜਾ ਤੁਸੀਂ ਹਿੰਮਤ ਕੀਤੀ ਪਿੰਡੋਂ ਪਿੰਡ ਜਾਣ ਦੀ, ਔਰ 14 ਤਰੀਕ ਵਾਲੇ ਦਿਨ ਜਿਹੜਾ ਮੀਂਹ ਵਾਲੇ ਦਿਨ ਤੁਹਾਡੇ ਕੱਟ ਸੀ, ਉਹਨੇ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਕੱਢਣੇ ਆ, ਉਹਦੀਆਂ ਤੁਹਾਨੂੰ ਮੁਬਾਰਕਾਂ। ਤੇ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਜਿੱਤਾਂਗੇ। ਪਿੰਡਾਂ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਮਤੇ ਪਵਾਈਏ ਵੀ ਜੇ ਸਰਕਾਰ ਆਪਣੀਆਂ ਵਾਅਦਿਆਂ ਤੋਂ ਪਿੱਛੇ ਹਟ ਕੇ ਇਹਦਾ ਪ੍ਰਾਈਵੇਟ ਕਰਨ ਕਰਦੀ ਆ, ਪੂਰੀ ਤਰ੍ਹਾਂ ਪ੍ਰਾਈਵੇਟ ਅਦਾਰਿਆਂ ਨੂੰ ਦਿੰਦੀ ਆ, ਕੰਪਨੀਆਂ ਦੇ ਹਵਾਲੇ ਕਰਦੀ ਆ, ਤੇ ਫਿਰ ਭਾਈ ਲੋਕਾਂ ਦੇ ਰੋਹ ਦਾ ਸਾਹਮਣਾ ਕਰਨਾ ਪਊ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਤੇ ਜਿਹੜੀ ਚੀਜ਼ ਲੋਕਾਂ ਨੂੰ ਮਤਲਬ ਨਾ ਵਾਰਾ ਖਾਵੇ, ਉਹ ਤੇ ਲੋਕਾਂ ਦਾ ਅਧਿਕਾਰ ਵਾ ਵੀ ਸਰਕਾਰ ਪਬਲਿਕ ਹੀਅਰਿੰਗ ਵਾਸਤੇ ਜਿਹੜੀ ਉਹ ਤਿਆਰ ਹੋਵੇ ਤੇ ਜਿਹੜੀ ਪਬਲਿਕ ਵਾ ਉਹ ਸਰਕਾਰ ਨੂੰ ਪਬਲਿਕ ਹੀਅਰਿੰਗ ਵਾਸਤੇ ਮਜਬੂਰ ਕਰੇ। ਧੰਨਵਾਦ।